ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਮੌਸਮ ਦੀ ਜਾਣਕਾਰੀ ਦੀ ਇਸ ਨਵੀਂ ਅਪਡੇਟ ਦੇ ਵਿੱਚ। ਗੱਲ ਕਰਾਂਗੇ ਆਪਾਂ 30 ਅਤੇ 31 ਤਰੀਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸਾਲ ਦੇ ਆਖਰੀ 2 ਦਿਨ ਬਚੇ ਨੇ ਤੇ ਜਿਸ ਦੇ ਵਿੱਚ ਧੁੰਦ ਨੇ ਦਸਤਕ ਪੰਜਾਬ ਦੇ ਉੱਪਰ ਦੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਤੋਂ ਕਿ ਤਗੜੀ ਧੁੰਦ ਪੰਜਾਬ ਦੇ ਉੱਪਰ ਦਿਨ ਦੇ ਵੇਲੇ ਬਣੀ ਰਹੀ। ਸੂਰਜ ਕਿਸੇ ਕਿਸੇ ਥਾਂ 5-10 ਮਿੰਟ ਵਾਸਤੇ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਲਸ਼ਕੋਰ ਧੁੱਪ ਦੀ ਨਾ ਹੋਣ ਕਰਕੇ ਤਾਪਮਾਨ ਦਿਨ ਦਾ ਘਟ ਚੁੱਕਿਆ ਸੀ। ਦਿਨ ਦਾ ਅੱਜ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆਇਆ ਮੈਕਸਿਮਮ, ਉਹ 12 ਤੋਂ ਲੈ ਕੇ 15 ਡਿਗਰੀ ਦੇ ਵਿਚਕਾਰ ਸੀ, ਕਿਉਂਕਿ ਹੁਣ ਜਦੋਂ ਵੀ ਤਾਪਮਾਨ 15 ਡਿਗਰੀ ਤੋਂ ਥੱਲੇ ਜਾਂਦਾ ਹੈ ਤਾਂ ਸ਼ੀਤ ਲਹਿਰ ਚੱਲਣੀ ਸ਼ੁਰੂ ਹੋ ਜਾਂਦੀ ਹੈ। ਦੁਪਹਿਰ ਦੇ ਸਮੇਂ ਠਾਰੀ ਵਾਲੀ ਹਵਾ ਚੱਲੀ ਹੈ, ਜਿਸ ਦੇ ਕਰਕੇ ਹੁਣ ਜਿਹੜਾ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਚੁੱਕਿਆ ਹੈ। ਉਮੀਦ ਹੈ ਕਿ ਹੁਣ ਕੋਹਰਾ ਵੀ ਪੈਣ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਵੀ ਦਿਨ ਦਾ ਤਾਪਮਾਨ 15 ਡਿਗਰੀ ਤੋਂ ਥੱਲੇ ਅਤੇ ਰਾਤ ਦਾ ਤਾਪਮਾਨ 4-5 ਡਿਗਰੀ ਦੇ ਨੇੜੇ ਤੇ ਆ ਜਾਵੇ ਤਾਂ ਕੋਹਰਾ ਪੈਣ ਦੇ ਚਾਂਸ ਬਣਦੇ ਨੇ ਤੇ ਹੁਣ ਕੋਹਰਾ ਪੈਣ ਦੇ ਚਾਂਸ ਪੂਰੇ ਪੂਰੇ ਬਣੇ ਹੋਏ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਪਤਾ ਲੱਗ ਸਕੇ ਕਿੱਥੋਂ ਬਿਲੋਂਗ ਕਰਦੇ ਹੋ ਤੇ ਕੀ ਹਾਲਾਤ ਨੇ। ਗੱਲ ਕਰੀਏ ਮੌਸਮ ਦੇ ਹਾਲਾਤਾਂ ਦੀ, ਆਉਂਦੇ ਦਿਨਾਂ ਵਿੱਚ ਮੀਂਹ ਦੀ ਵੀ ਇੱਕ ਉਮੀਦ ਜਾਗ ਰਹੀ ਹੈ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਦੇਖ ਸਕਦੇ ਹੋ ਇਸ ਸਮੇਂ ਧੁੰਦ ਲਗਾਤਾਰ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਹੜੇ ਉੱਪਰ ਸਿਸਟਮ ਬਣਦੇ ਹੋਏ ਨਜ਼ਰ ਆ ਰਹੇ ਨੇ ਪਹਾੜੀ ਖੇਤਰਾਂ 'ਚ, ਤੇ ਇੱਧਰ ਇੱਕ ਪੱਛਮੀ ਸਿਸਟਮ ਲਗਾਤਾਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਹੜਾ ਕਿ ਲਗਭਗ ਅੱਜ ਰਾਤ ਦੇ ਨੇੜੇ ਤੇੜੇ ਕਹਿ ਲਈਏ ਜਾਂ ਤੜਕੇ ਸਵੇਰੇ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਵੇਗਾ। ਪਰ ਪੰਜਾਬ ਦੇ ਵਿੱਚ ਧੁੰਦ ਜਿਹੜੀ ਹੈ 29 ਤੋਂ ਬਾਅਦ 30 ਤਰੀਕ ਨੂੰ ਤਗੜੀ ਧੁੰਦ ਸਵੇਰ ਦੇ ਸਮੇਂ ਦੇਖਣ ਨੂੰ ਮਿਲੂਗੀ, ਯਾਨੀ ਕਿ ਆਪਾਂ 30 ਤਰੀਕ ਨੂੰ ਵੀ ਅੱਜ ਕਹਿ ਸਕਦੇ ਹਾਂ ਕਿ 29 ਤਰੀਕ ਵਰਗਾ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ। ਅਗਰ ਅਸੀਂ ਗੱਲ ਕਰੀਏ ਸਿਸਟਮ ਦੀ, ਤਾਂ ਇਹ ਸਿਸਟਮ ਜਿਹੜਾ ਬੱਦਲਬਾਈ ਵਾਲਾ ਲਗਭਗ ਕੱਲ੍ਹ ਸ਼ਾਮ ਨੂੰ ਜੰਮੂ ਕਸ਼ਮੀਰ ਤੋਂ ਹਿਮਾਚਲ ਵਿੱਚ ਐਂਟਰ ਕਰ ਜਾਵੇਗਾ, ਜਿਸ ਦੇ ਕਰਕੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਕਿਣਮਣ ਕਣੀ ਹੈ ਹੁੰਦੀ ਨਜ਼ਰ ਆ ਸਕਦੀ ਹੈ। ਹਿਮਾਚਲ ਦੇ ਵਿੱਚ ਧੁੰਦ ਪੰਜਾਬ ਦੇ ਵਿੱਚ ਬਰਕਰਾਰ ਰਹੂਗੀ ਤੇ ਕੱਲ੍ਹ ਸ਼ਾਮ ਤੋਂ ਜਾਂ ਕਹਿ ਲਈਏ ਆਪਾਂ ਪਰਸੋਂ ਸਵੇਰੇ 31 ਤਰੀਕ ਤੜਕੇ ਤੜਕੇ ਦੇ ਨੇੜੇ ਤੇੜੇ ਦੇ ਹਾਲਾਤ ਜਿਹੜੇ ਨੇ ਉਹਨਾਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਜਿਹੜਾ ਸਿਸਟਮ ਹੈ ਹੌਲੀ ਹੌਲੀ ਚੱਕਰਵਾਤੀ ਰੂਪ ਵਿੱਚ ਇਸ ਤਰੀਕੇ ਨਾਲ ਉੱਪਰ ਤੋਂ ਵਧੇਗਾ ਤੇ ਇੱਕ ਸਿਸਟਮ ਇੱਦਾਂ ਵਧੇਗਾ ਅੱਗੇ, ਠੀਕ ਹੈ, ਜਿਸ ਦੇ ਕਰਕੇ ਸਾਨੂੰ ਉਮੀਦ ਪੂਰੀ ਪੂਰੇ ਚਾਂਸ ਇਹ ਨੇ ਕਿ ਪੰਜਾਬ ਦੇ ਵਿੱਚ ਵੀ ਇਹ ਸਿਸਟਮ ਬੁੱਧਵਾਰ ਯਾਨੀ ਕਿ 31 ਤਰੀਕ ਨੂੰ ਸ਼ਾਮ ਦੇ ਸਮੇਂ ਐਂਟਰ ਕਰ ਸਕਦਾ, ਕਿਉਂਕਿ ਇਹ ਸਿਸਟਮ ਜਿਹੜਾ ਚੱਕਰਵਾਤੀ ਸਿਸਟਮ ਹੈ, ਜਿਸ ਦੇ ਕਰਕੇ ਹੌਲੀ ਹੌਲੀ ਅਰਬ ਸਾਗਰ ਤੋਂ ਤਿਆਰ ਹੋ ਕੇ ਰਾਜਸਥਾਨ, ਫਿਰ ਹਰਿਆਣਾ, ਫਿਰ ਪੰਜਾਬ ਤੱਕ ਲਗਭਗ ਸ਼ਾਮ ਹੁੰਦੇ ਹੁੰਦੇ ਪਹੁੰਚਦਾ ਹੋਇਆ ਨਜ਼ਰ ਆਵੇਗਾ। ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਗਰ ਮੈਂ ਗੱਲ ਕਰਾਂ, ਦੁਪਹਿਰ ਦੇ ਸਮੇਂ ਪੰਜਾਬ ਦੀ ਹੱਦ ਦੇ ਵਿੱਚ ਇਹ ਐਂਟਰ ਕਰਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋ ਕਿ ਫਾਜ਼ਿਲਕਾ ਜਾਂ ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ ਤੇ ਥੋੜ੍ਹਾ ਜਿਹਾ ਅਬੋਹਰ, ਗੁਰਹਰਸਹਾਏ, ਇਹਨਾਂ ਇਲਾਕਿਆਂ ਦੇ ਵਿੱਚ ਇਸ ਦੀ ਐਂਟਰੀ ਹੋਵੇਗੀ ਤੇ ਜਿਸ ਦੇ ਨਾਲ ਕਿਣਮਣ ਕਣੀ ਦੇਖਣ ਨੂੰ ਮਿਲੂਗੀ। ਹਰਿਆਣੇ ਦੀ ਅਗਰ ਗੱਲ ਕਰੀਏ ਤਾਂ ਸ਼ਾਮ ਹੁੰਦੇ ਹੁੰਦੇ ਹਰਿਆਣੇ ਅਤੇ ਪੰਜਾਬ ਦੀ ਬਹੁਤ ਸਾਰੇ ਇਲਾਕੇ ਨੂੰ ਸਿਸਟਮ ਕਵਰ ਕਰ ਲਵੇਗਾ।
31 ਤਰੀਕ ਸ਼ਾਮ ਦੇ ਸਮੇਂ ਅਗਰ ਅਸੀਂ ਗੱਲ ਕਰੀਏ ਤਾਂ ਲਗਭਗ ਪੱਛਮ ਤੋਂ ਇਹ ਸਿਸਟਮ ਜਦੋਂ ਐਂਟਰ ਕਰੇਗਾ ਤਾਂ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਨੂੰ ਵੀ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆ ਸਕਦਾ, ਯਾਨੀ ਕਿ ਪੂਰਨ ਤੌਰ ਤੇ ਤਾਂ ਨਹੀਂ, ਪਰ ਕਿਤੇ ਨਾ ਕਿਤੇ ਕੁਛ ਕੁ ਹੱਦ ਜਿਹੜੀ ਹੈ ਉਹ ਸਿਸਟਮ ਦੀ ਜਿਹੜੀ ਹੈ ਮੀਂਹ ਦੀ ਕਿਣਮਣ ਕਣੀ ਦੀ ਪੰਜਾਬ ਦੀ ਪੱਛਮੀ ਸਰਹੱਦੀ ਇਲਾਕੇ ਦੇ ਵਿੱਚ ਅਤੇ ਨਾਲ ਦੀ ਨਾਲ ਹਰਿਆਣਾ ਰਾਜਸਥਾਨ ਬਾਰਡਰ ਦੇ ਉੱਪਰ ਹੁੰਦੀ ਦਿਖਾਈ ਦੇਵੇਗੀ। ਜਿਹੜੀ ਮੀਂਹ ਦੀ ਪ੍ਰੋਪਰ ਐਕਟੀਵਿਟੀ ਹੈ ਉਹ 31 ਤਰੀਕ ਰਾਤ ਤੋਂ ਲੈ ਕੇ 1 ਤਰੀਕ ਸ਼ਾਮ ਤੱਕ ਸਾਨੂੰ ਮੀਂਹ ਦੇਖਣ ਨੂੰ ਮਿਲੂਗਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ 2 ਦਿਨ ਜਾਂ ਫਿਰ ਆਪਾਂ ਕਹਿ ਲਈਏ ਲਗਭਗ 36 ਕੁ ਘੰਟੇ ਮੀਂਹ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਕਿਸਾਨ ਵੀਰ ਜਿਹੜੇ ਪਾਣੀ ਲਗਾਉਣਾ ਚਾਹੁੰਦੇ ਨੇ, ਫਿਲਹਾਲ ਰੁਕ ਜਾਓ, ਕਿਉਂਕਿ ਮੀਂਹ ਦੀ ਉਮੀਦ ਜਾਗ ਰਹੀ ਹੈ। ਤੇ ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਲੈ ਕੇ ਅਲੱਗ ਤੋਂ ਹਾਜ਼ਰ ਹੋਵਾਂਗੇ। ਧੰਨਵਾਦ ਜੀ।